ਥਾਣਾ ਭਾਰਗੋ ਕੈਂਪ ਦੇ ਅਧੀਨ ਆਉਂਦੇ ਇਲਾਕਾ ਜਲੋਵਾਲ ਆਬਾਦੀ 'ਚ ਬੀਤੀ ਰਾਤ ਚੋਰਾਂ ਨੇ ਧਾਵਾ ਬੋਲਿਆ ਤੇ ਦੋ ਘਰਾਂ 'ਚ ਕੀਮਤੀ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਇਹ ਸਾਰੀ ਘਟਨਾ ਗਲੀ 'ਚ ਲੱਗੇ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ, ਜਿਸ ਸੰਬੰਧੀ ਘਰ ਦੇ ਮਾਲਕਾਂ ਵੱਲੋਂ 112 ਤੇ ਚੋਰੀ ਦੀ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਘਰ ਦੇ ਮਾਲਕਾਂ ਦਾ ਕਹਿਣਾ ਹੈ ਕਿ ਬੀਤੀ ਰਾਤ 3 ਵਜੇ ਦੇ ਕਰੀਬ ਚੋਰ ਉਹਨਾਂ ਦੇ ਘਰ ਦਾ ਗੇਟ ਟੱਪ ਕੇ ਘਰ ਦੇ ਅੰਦਰ ਦਾਖਲ ਹੁੰਦਾ ਹੈ ਤੇ ਘਰ ਵਿੱਚ ਪਏ ਮੋਬਾਈਲ ਫੋਨ ਅਤੇ ਐਲਈਡੀ ਲੈ ਕੇ ਚਲਿਆ ਜਾਂਦਾ ਹੈ। ਉਨ੍ਹਾਂ ਕਿਹਾ ਕਿ ਇਸ ਦੀ ਜਾਣਕਾਰੀ ਉਨ੍ਹਾਂ ਵੱਲੋਂ 112 ਤੇ ਫੋਨ ਕਰ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਇਸ ਘਟਨਾ ਦੀ ਸੀਸੀਟੀਵੀ ਵੀ ਉਨ੍ਹਾਂ ਕੋਲ ਹੈ, ਜਿਸ ਵਿੱਚ ਚੋਰ ਐਲਈਡੀ ਲੈ ਕੇ ਜਾਂਦਾ ਹੋਇਆ ਦਿਖਾਈ ਦੇ ਰਿਹਾ ਹੈ।
मेरा नाम बिल्ला है।
कहाँ से हो?
जलोवाल आबादी।
क्या मामला क्या हुआ है?
सर, रात को हम सोए थे तो बाकी सभी फैमिली छत पे सोए हुए थे। तो एक पता नहीं कोई बंदा बाहर से आया गेट टपकर, तो हमारा फ़ोन यहाँ पड़ा हुआ था, मंजे पे सोए हुए थे हम। तो फ़ोन ले गया, एयरपॉड ले गए और घर में फ्रिज पे फ़ोन रखा हुआ था, वो लेकर गए।
और साथ में एक और घर है, उनके घर में से क्या क्या लेकर गए वो?
उन भाई के घर में से एलसीडी ले गए और सोने का मंगलसूत्र वो लेकर गए।
ਓਕੇ, ਠੀਕ ਹੈ ਭਈਆ।
ਸਰ, ਮੇਰਾ ਨਾਮ ਸੂਰਜ ਕੁਮਾਰ ਹੈ ਜੀ।
ਕਿਹੜੀ ਜਗ੍ਹਾ ਤੋਂ?
ਸਰ, ਕੇਪੀ ਨਗਰ ਜਲੋਆਬਾਦੀ ਦਾ।
ਥਾਣਾ ਕਿਹੜਾ ਪੈਂਦਾ ਇਹਨੂੰ?
ਥਾਣਾ ਭਾਈ ਭਾਰਗੋ ਕੈਂਪ।
ਕੀ ਮਾਮਲਾ ਕੀ ਸਾਰਾ ਜੀ?
ਮਾਮਲਾ ਸਰ, ਰਾਤੀ ਆਪਾਂ ਕੋਠੇ ਸੁੱਤੇ ਹੋਏ ਸੀ। 3 ਵਜੇ ਲਾਗੇ ਛਾਗੇ ਥੱਲੇ ਆਏ ਤੇ ਦੇਖਿਆ ਤੇ ਇੱਥੋਂ ਐਲਈਡੀ ਗਾਇਬ ਸੀ ਤੇ ਮੇਰੀ ਵਾਈਫ ਦਾ ਇਹ ਪਰਸ ਹੈਗਾ ਜੀ, ਇਹ 'ਚ ਭਾਈ ਮੰਗਲਸੂਤਰ ਸੀ ਤੋਲੇ ਦਾ, ਸੋਨੇ ਦਾ, ਗੋਲਡ ਦਾ, ਇੱਕ ਉਹ ਗਾਇਬ ਹੋ ਗਿਆ ਤੇ ਆਪਣਾ ਭਰਾ ਲੱਗਦਾ ਇਹਦਾ ਫੋਨ ਭਾਈ ਗਾਇਬ ਹੋ ਗਿਆ ਸੀ ਓਪੋ ਦਾ, ਤੇ ਨਾਲ ਇੱਕ ਛੋਟਾ ਫੋਨ ਪਿਆ ਸੀ ਫਰਿੱਜ ਦੇ ਵਿੱਚ ਉੱਤੇ ਰੱਖਿਆ ਸੀ, ਉਹ ਵੀ ਸਰ ਮਿਸਿੰਗ ਹੈਗਾ ਸੀ। ਤੇ ਜਿਹੜਾ ਚੋਰ ਹੈ ਇਹ ਰਾਤੀ ਕੋਠਾ ਗੇਟ ਟੱਪ ਕੇ ਸਰ ਆਇਆ ਸੀ।
ਕਰੀਬ ਕਿੰਨੇ ਵਜੇ ਦਾ ਟਾਈਮ ਹੈ, ਤੁਹਾਨੂੰ ਕਿੱਦਾਂ ਪਤਾ ਲੱਗਾ?
ਇਹ ਨੀਅਰ ਅਬਾਊਟ ਸਰ 2:30 ਜਾਂ 3 ਵਜੇ ਦਾ ਟਾਈਮ ਹੋਣਾ ਸਰ ਇਹ।
ਓਕੇ।
ਸਰ, ਆਪਾਂ ਕੋਠੇ ਸੀ, ਜੋ ਥੱਲੇ ਆਏ ਆਪਾਂ ਪਾਣੀ ਪੂਣੀ ਪੀਣ ਵਾਸਤੇ, ਦੇਖਿਆ ਕਿ ਘਰ ਦਾ ਥੋੜਾ ਸਮਾਨ ਖਿਲ ਰਿਹਾ ਸੀ। ਜਦੋਂ ਮੈਂ ਵੀ ਥੱਲੇ ਆਇਆ ਤਾਂ ਮੈਂ ਦੇਖਿਆ ਕਿ ਨਾ ਘਰੇ ਐਲਈਡੀ ਲੱਗੀ ਸੀ, ਨਾ ਸਮਾਨ ਵੀ ਖਿਲ ਰਿਹਾ ਸੀ, ਨਾ ਗੋਲਡ ਦਾ ਮੰਗਲਸੂਤਰ ਸੀ ਵਿੱਚ।
ਸ਼ਿਕਾਇਤ ਕਰਤੀ ਪੁਲਿਸ ਨੂੰ ਤੁਸੀਂ?
ਸ਼ਿਕਾਇਤ ਸਰ 112 ਤੇ ਸਰ ਕਾਲ ਕਰ ਦਿੱਤੀ ਹੋਈ ਹੈ ਤੇ ਸੀਸੀਟੀਵੀ ਫੁਟੇਜ ਵੀ ਹੈਗੀ ਸਾਡੇ ਕੋਲ, ਉਹ 'ਚ
ਕੋਈ ਸੀਸੀਟੀਵੀ 'ਚ ਨਜ਼ਰ ਆ ਰਹੇ ਨੇ ਬੰਦੇ?
ਬੰਦੇ ਨਜ਼ਰ ਆ ਰਹੇ ਸਰ ਆਪਾਂ।
ਐਲਈਡੀ ਲੈ ਕੇ ਜਾ ਰਹੇ ਨਜ਼ਰ ਆ ਰਹੇ ਬੰਦੇ?
ਹਾਂ, ਲੈ ਕੇ ਸਰ ਨਜ਼ਰ ਆ ਰਹੇ ਆ।
ਠੀਕ ਹੈ ਜੀ।
ਉਹਨਾਂ ਨੇ ਲਪੇਟਿਆ ਸੀ, ਇੱਕ ਚਾਦਰ ਚ ਲਪੇਟਿਆ।
ਇੱਕ ਵਾਰ ਦੁਬਾਰਾ ਆਪਣਾ ਨਾਮ ਬੋਲ ਦਿਓ ਬ੍ਰਦਰ।
ਮੇਰਾ ਸਰ ਨਾਮ ਸੂਰਜ ਕੁਮਾਰ ਹੈਗਾ ਸਰ।
ਬ੍ਰਦਰ ਦਾ ਨਾਂ ਕੀ?
ਬਿੱਲਾ।
ਇਹਦਾ ਨਾਂ ਕੀ ਨਾਮ ਹੈ?
ਬਿੱਲਾ ਸਰ, ਬਿੱਲਾ।
ਬਿੱਲਾ ਨਾਮ।
ਠੀਕ ਹੈ।